ਜਿਹੜੇ ਲੋਕ ਨੇ, ਜਿਹੜੇ ਕਿਸੇ ਨਾ ਕਿਸੇ ਬਿਮਾਰੀ ਤੋਂ ਪ੍ਰਭਾਵਿਤ ਨੇ, ਕਿਸੇ ਸਮੱਸਿਆ ਤੋਂ ਪ੍ਰਭਾਵਿਤ ਨੇ, ਉਹ ਦਰਅਸਲ ਠੀਕ ਹੋ ਕਿਵੇਂ ਜਾਂਦੇ ਨੇ? ਇਹਨਾਂ ਕੋਲੇ ਕਿਹੜੀ ਸ਼ਕਤੀ ਆ ਜਿਹੜੀ ਇਹਨਾਂ ਨੂੰ ਠੀਕ ਕਰ ਦਿੰਦੀ ਆ? ਹੁਣ ਮੈਂ ਇੱਕ ਤੁਹਾਨੂੰ ਗੱਲ ਦੱਸ ਦਾਂਗਾ। ਜਿਵੇਂ ਮੰਨ ਕੇ ਚੱਲੋ ਕੋਈ ਬੰਦਾ ਬਿਮਾਰ ਆ, ਉਹ ਡਾਕਟਰ ਕੋਲੇ ਜਾਂਦਾਗਾ। ਡਾਕਟਰ ਕੋਲੇ ਕੀ ਜਾਂਦਾਗਾ? ਪਹਿਲਾਂ ਉਹਨੇ ਵਿਚਾਰੇ ਨੇ ਜਾ ਕੇ ਲਾਈਨ 'ਚ ਪਹਿਲਾਂ ਪਰਚੀ ਕਟਾਉਣੀ ਆ, ਉਹਦਾ ਡੇਢ ਘੰਟਾ ਖੱਪ ਜਾਣਾ, ਘੰਟਾ ਖੱਪ ਜਾਣਾ, ਠੀਕ ਹੈ। ਫਿਰ ਉਹ ਪਰਚੀ ਲੈਣ ਤੋਂ ਬਾਅਦ ਉਹ ਡਾਕਟਰ ਨੂੰ ਮਿਲੂਗਾ, ਜਾਂ ਡਾਕਟਰ ਨੂੰ ਮਿਲਣ ਤੋਂ ਪਹਿਲਾਂ ਉਹਦੇ ਕੋਲ ਜਿੰਨੇ ਮਰੀਜ਼ ਬੈਠੇ ਹੁੰਦੇ ਨੇ, ਉਹ ਸਾਰਿਆਂ ਦੀ ਵਾਤਾਵਰਨ ਉਹਨਾਂ ਦਾ ਐਵੇਂ ਦਾ ਹੁੰਦਾ ਗਾ, ਯਾਰ ਮੈਂ ਤਾਂ ਡਾਕਟਰ ਤੋਂ ਦਵਾਈ ਖਾ ਰਿਹਾ ਹੈਗਾ, ਮੈਂ ਤਾਂ ਠੀਕ ਨਹੀਂ ਹੋਇਆ ਹਾਲੇ ਤੱਕ, ਮੈਂ ਬਹੁਤ ਸਾਰੇ ਡਾਕਟਰਾਂ ਤੋਂ ਦਵਾਈ ਲੈ ਲਈ, ਹਨਾ। ਮਤਲਬ ਉੱਦਾਂ ਦਾ ਉੱਥੇ ਸਾਰਾ ਇਨਵਾਇਰਮੈਂਟ ਹੁੰਦਾ, ਉੱਦਾਂ ਦਾ ਵਾਤਾਵਰਨ ਹੁੰਦਾ ਗਾ, ਜਿਸ ਕਰਕੇ ਮਰੀਜ਼ ਦਾ ਉੱਥੇ ਮਨ ਹੀ ਨਹੀਂ ਬਹਿੰਦਾ ਕਿ ਮੈਂ ਇੱਥੋਂ ਇਸ ਡਾਕਟਰ ਤੋਂ ਦਵਾਈ ਲੈ ਕੇ ਮੈਂ ਠੀਕ ਹੋ ਵੀ ਸਕਦਾ ਜਾਂ ਨਹੀਂ ਵੀ ਹੋ ਸਕਦਾ। ਫਿਰ ਉਹ ਦਵਾਈ ਵੀ ਲੈ ਲੈਂਦਾ ਉਹ ਤੋਂ, ਪਰ ਉਹਦਾ ਵਿਸ਼ਵਾਸ ਨਹੀਂ ਬਣਦਾ ਉਸ ਜਗ੍ਹਾ ਤੇ ਜਾ ਕੇ ਵੀ ਮੈਂ ਦਵਾਈ ਖਾ ਤਾਂ ਰਿਹਾ। ਦਰਅਸਲ ਕਿ ਉਹਨੂੰ ਜਿਹੜਾ ਫਰਕ ਹੈਗਾ ਉਹ ਪੈਂਦਾ ਆਖਰ ਦਵਾਈ ਤੋਂ ਹੀ ਹੈਗਾ। ਪਰ ਇਹ ਗੱਲ ਦਾ ਤੁਹਾਨੂੰ ਮੈਂ ਬਾਅਦ ਚ ਦੱਸੂੰਗਾ ਵੀ ਇਹਦੇ ਨਾਲ ਬਣਦਾ ਕੀ ਹੈਗਾ। ਦਵਾਈ ਬੰਦਾ ਖਾ ਵੀ ਲੈਂਦਾ ਗਾ। ਫਿਰ ਦੂਜਾ ਜਿਹੜਾ ਇਫੈਕਟ ਆ, ਜਦੋਂ ਲੋਕ ਇਹਨਾਂ ਕੋਲੇ ਜਾਂਦੇ ਨੇਗੇ ਤਾਂ ਇੱਥੇ ਜਾ ਕੇ ਵਾਤਾਵਰਨ ਕੀ ਹੁੰਦਾ ਗਾ? ਇੱਥੇ ਜਾ ਕੇ ਸਾਰੇ ਲੋਕ ਇਹ ਕਹਿਣ ਵਾਲੇ ਹੁੰਦੇ ਨੇਗੇ, ਮੈਂ ਫਲਾਨੇ ਡਾਕਟਰ ਤੋਂ ਦਵਾਈ ਖਾ ਰਹੀ ਸੀ, ਮੈਂ ਫਲਾਨੇ ਥਾਂ ਵੀ ਮੱਥਾ ਟੇਕ ਲਿਆ, ਮੈਂ ਆਹ ਜਗ੍ਹਾ ਤੋਂ ਵੀ ਦਵਾਈ ਖਾ ਲਈ, ਮੈਂ ਆਹ ਬਾਬੇ ਨੂੰ ਵੀ ਦਿਖਾ ਲਿਆ, ਮੈਂ ਆਹ ਬਾਬੇ ਕੋਲੇ ਆਈ ਆ ਤੇ ਆਹ ਬਾਬੇ ਕੋਲੇ ਆ ਕੇ ਮੇਰਾ ਕੰਮ ਬਣ ਗਿਆ। ਉੱਥੇ ਕੀ ਹੁੰਦਾ ਗਾ ਕਿ ਜਿਹੜਾ ਬੰਦਾ ਬਿਮਾਰ ਆ ਜਾਂ ਇਹਨਾਂ ਕੋਲੇ ਜਾਂਦਾ ਗਾ, ਹਨਾ, ਉਹਦਾ ਮਾਨਸਿਕ ਜਿਹੜਾ ਸੰਤੁਲਨ ਆ, ਇੱਥੇ ਜਾ ਕੇ ਇਹਨਾਂ ਨੂੰ ਵਿਸ਼ਵਾਸ ਬਣ ਜਾਂਦਾ ਇੱਕ ਤਰ੍ਹਾਂ ਦਾ ਵੀ ਮੈਂ ਜੇ ਇਹਦੇ ਕੋਲੇ ਆ ਕੇ ਜੇ ਬਾਕੀ ਲੋਕ ਠੀਕ ਹੋ ਸਕਦੇ ਨੇ ਤਾਂ ਮੈਂ ਵੀ ਠੀਕ ਹੋ ਸਕਦੀ ਹਾਂ, ਹਨਾ। ਦਰਅਸਲ ਉਹਨੇ ਠੀਕ ਕਿਹਨੇ ਕਰਨਾ ਗਾ? ਉਹ ਡਾਕਟਰ ਦੀ ਦਵਾਈ ਨੇ ਕਰਨਾ ਗਾ। ਡਾਕਟਰ ਦੀ ਦਵਾਈ ਨੇ ਅਸਰ ਕਰਨਾ ਗਾ। ਅਸਰ ਕਿਵੇਂ ਕਰਨਾ ਗਾ? ਕਿਉਂਕਿ ਜਦੋਂ ਇਹਨਾਂ ਕੋਲੇ ਆ ਗਿਆ ਬੰਦਾ ਤਾਂ ਇਹਨਾਂ ਨੇ ਉਹਦੇ ਮਾਈਂਡ ਦੇ ਵਿੱਚ ਕੀ ਬਿਠਾ ਦੇਣਾ ਕਿ ਤੂੰ ਠੀਕ ਹੋ ਸਕਦਾ। ਦਰਅਸਲ ਪਹਿਲਾਂ ਬੰਦੇ ਇਹ ਕਦੇ ਸੋਚਦੇ ਨਹੀਂ ਹੈਗੇ ਵੀ ਮੈਂ ਡਾਕਟਰ ਦੀ ਦਵਾਈ ਖਾ ਰਿਹਾ ਕਿ ਮੈਂ ਠੀਕ ਵੀ ਹੋ ਜਾਵਾਂਗਾ। ਹੋਰ ਕੋਈ ਇਹ ਕੋਈ ਦੂਰਬੀਨ ਵਾਲਾ ਆਪਰੇਸ਼ਨ ਥੋੜ੍ਹੀ ਕਰਦੇ ਨੇ ਵੀ ਬੰਦਾ ਠੀਕ ਹੋ ਜਾਂਦਾ ਗਾ। ਐਵੇਂ ਕੁਝ ਵੀ ਨਹੀਂ ਹੁੰਦਾ। ਹੁੰਦਾ ਕਿਵੇਂ ਆਗਾ? ਕਿਉਂਕਿ ਉਹਨਾਂ ਦੀ ਜਿਹੜੀ ਸਾਡੀ ਮਾਨਸਿਕ ਇਹਦੇ ਵਿੱਚ ਹੁੰਦਾ ਕੀ ਆ ਕਿ ਅਸੀਂ ਆਪਣੇ ਆਪ ਦੇ ਵਿੱਚ, ਸਾਡੇ ਮਾਈਂਡ ਦੇ ਵਿੱਚ ਇਹ ਗੱਲ ਬਹਿ ਜਾਂਦੀ ਆ ਵੀ ਅਸੀਂ ਇਹਨਾਂ ਕੋਲੇ ਆ ਗਏ ਤਾਂ ਅਸੀਂ ਠੀਕ ਹੋ ਜਾਵਾਂਗੇ। ਉਸੇ ਗਤੀਵਿਧੀ ਦੇ ਦੌਰਾਨ ਕੀ ਹੁੰਦਾ ਗਾ, ਬੰਦਾ ਇੱਕ ਤਰਫ ਤੋਂ ਬੰਦਾ ਦਵਾਈ ਵੀ ਖਾਈ ਜਾਂਦਾ ਤੇ ਬੰਦਾ ਇਹਨਾਂ ਕੋਲ ਵੀ ਜਾਂਦਾ ਰਹਿੰਦਾ ਗਾ, ਹਨਾ। ਤਾਂ ਕਰਕੇ ਕੀ ਹੁੰਦਾ, ਜਦੋਂ ਬੰਦਾ ਠੀਕ ਹੋ ਜਾਂਦਾ, ਦਰਅਸਲ ਬੰਦਾ ਠੀਕ ਕਦੋਂ ਹੋਇਆ, ਕਿਹਦੇ ਨਾਲ ਹੋਇਆ? ਉਹ ਬੰਦਾ ਡਾਕਟਰ ਦੀ ਦਵਾਈ ਨਾਲ ਠੀਕ ਹੁੰਦਾ ਗਾ। ਡਾਕਟਰ ਦੀ ਦਵਾਈ ਨਾਲ ਤੇ ਬੰਦੇ ਨੂੰ ਉੱਥੇ ਵਿਸ਼ਵਾਸ ਨਹੀਂ ਬੱਝਦਾ, ਉਹਨੂੰ ਫਿਰ ਵੀ ਐਵੇਂ ਲੱਗਦਾ ਵੀ ਮੈਂ ਜੇ ਉਹ ਬਾਬੇ ਕੋਲੇ ਗਈ ਜਾਂ ਮੈਂ ਉਹ ਤੋਂ ਥੋਲਾ ਪਵਾਇਆ ਜਾਂ ਮੈਂ ਕੁਛ ਹੋਰ ਕੀਤਾ, ਹਨਾ, ਮੈਂ ਉਹਦੇ ਨਾਲ ਠੀਕ ਹੋਈ ਹਾਂ ਜਾਂ ਮੈਂ ਉਹਦੇ ਨਾਲ ਠੀਕ ਹੋਇਆਗਾ।
ਹੁਣ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਆ ਗਈ ਸੋਚਣ ਤੇ ਸਮਝਣ ਵਾਲੀ, ਉਹ ਇਹ ਆ ਗਈ ਕਿ ਅਸੀਂ ਆਪਣੇ ਆਪ ਨੂੰ ਠੀਕ ਕੀਤਾ, ਕਿਉਂਕਿ ਅਸੀਂ ਆਪਣੇ ਮਨ ਤੇ ਕੰਮ ਕੀਤਾ। ਅਸੀਂ ਨੇ ਮਨ ਨੂੰ ਸਮਝਾਇਆ ਕਿ ਮੈਂ ਠੀਕ ਹਾਂ, ਮੈਂ ਠੀਕ ਹੋ ਰਿਹਾ ਜਾਂ ਮੈਂ ਠੀਕ ਹੋ ਗਿਆ। ਦਰਅਸਲ ਅਸੀਂ ਆਪਣੇ ਆਪ ਨੂੰ ਖੁਦ ਠੀਕ ਕੀਤਾ ਗਾ, ਕੋਈ ਹੋਰ ਬੰਦੇ ਨੇ ਸਾਨੂੰ ਠੀਕ ਨਹੀਂ ਕੀਤਾ। ਉਹ ਸਲਾਮ ਕਰਨਾ ਚਾਹੀਦਾ ਉਹਨਾਂ ਡਾਕਟਰਾਂ ਨੂੰ ਜਿਹੜੇ ਸਾਨੂੰ ਠੀਕ ਕਰਨ ਦੀ ਦਵਾਈ ਦਿੰਦੇ ਨੇ, ਹੈ ਨਾ, ਜਿਹੜੇ ਸਾਨੂੰ ਠੀਕ ਕਰਦੇ ਨੇ। ਤੇ ਸਾਡਾ ਜਿਹੜਾ ਮਾਈਂਡ ਸੈੱਟ ਹੁੰਦਾ ਗਾ, ਉਹ ਕਿੱਥੇ ਬਹਿ ਜਾਂਦਾ ਵੀ ਉਹ ਬਾਬੇ ਤੋਂ ਦਵਾਈ ਲਈ ਆ ਮੈਂ, ਉਹ ਬਾਬੇ ਤੋਂ ਦਵਾਈ ਲੈਣ ਕਰਕੇ, ਥੌਲਾ ਪਾਉਣ ਕਰਕੇ, ਚੌਂਕੀ ਭਰਨ ਕਰਕੇ ਜਾਂ ਹੋਰ ਚੀਜ਼ ਕਰਨ ਕਰਕੇ ਮੈਂ ਠੀਕ ਹੋ ਗਈ ਜਾਂ ਮੈਂ ਠੀਕ ਹੋ ਗਿਆ। ਉਹਦੇ ਵਿੱਚ ਕੀ ਹੁੰਦਾ ਗਾ, ਜੇ ਇੱਕ ਬੰਦਾ ਐਵੇਂ ਠੀਕ ਹੋ ਗਿਆ ਤਾਂ ਫਿਰ ਦੂਜਾ ਬੰਦਾ ਜਾਣ ਲੱਗ ਜਾਂਦਾ, ਤੀਜਾ, ਚੌਥਾ, ਜੋ ਵੀ ਹੈ, ਹਨਾ, ਐਦਾਂ ਹੋਣ ਲੱਗ ਜਾਂਦਾ ਗਾ। ਸਭ ਤੋਂ ਵੱਡੀ ਗੱਲ ਇਹੀ ਆ ਗਈ ਵੀ ਜਿਹੜੇ ਲੋਕ ਆਪਣੇ ਮਨ ਤੇ ਕੰਮ ਕਰਦੇ ਨੇ ਨਾ, ਜਿਹੜੇ ਆਪਣੇ ਮਨ ਨੂੰ ਸਮਝਾ ਲੈਂਦੇ ਨੇ, ਆਪਣੇ ਮਨ ਦੇ ਵਿੱਚ ਪੋਜ਼ੀਟਿਵਿਟੀ ਲੈ ਕੇ ਆਉਂਦੇ ਨੇਗੇ, ਸਭ ਤੋਂ ਵੱਡੀ ਦੁਨੀਆ ਦੇ ਵਿੱਚ ਇਹੀ ਚੀਜ਼ ਆ ਗਈ ਵੀ ਜੇ ਤੁਹਾਡੇ ਮਾਈਂਡ ਦੇ ਵਿੱਚ ਪੋਜ਼ੀਟਿਵਿਟੀ ਆ ਨਾ, ਤਾਂ ਤੁਸੀਂ ਵੱਡੀ ਤੋਂ ਵੱਡੇ ਰੋਗ ਨੂੰ ਵੀ ਹਰਾ ਸਕਦੇ ਹੋ। ਨੈਗੇਟਿਵਿਟੀ ਇੱਕ ਅਜਿਹੀ ਚੀਜ਼ ਹੈਗੀ, ਜੇ ਤੁਹਾਨੂੰ ਬੁਖਾਰ ਵੀ ਹੋਇਆ ਨਾ, ਜੇ ਤੁਸੀਂ ਹਰ ਵਕਤ ਇਹੀ ਕਹੀ ਜਾਓਗੇ, ਹਾਏ ਮੈਨੂੰ ਬੁਖਾਰ ਹੋ ਗਿਆ, ਹਾਏ ਮੈਨੂੰ ਬੁਖਾਰ ਹੋ ਗਿਆ, ਤਾਂ ਉਹ ਤੁਹਾਡਾ ਬੁਖਾਰ ਉਤਰਨ ਦੀ ਜਗ੍ਹਾ ਤੁਹਾਨੂੰ ਟਾਈਫਾਇਡ ਬਣਾ ਦੇਗਾ। ਜੇ ਤੁਸੀਂ ਕਹੋਗੇ ਵੀ ਮੈਨੂੰ ਬੁਖਾਰ ਹੋ ਗਿਆ, ਚੱਲ ਇੱਕ ਅੱਧੀ ਡਾਕਟਰ ਤੋਂ ਖੁਰਾਕ ਲੈ ਲਈ, ਚੱਲ ਠੀਕ ਹੋ ਜਾਊਗਾ, ਤੇ ਉਹ ਬੰਦਾ ਠੀਕ ਵੀ ਹੋ ਜਾਂਦਾ ਗਾ। ਸਾਰੀ ਖੇਡ ਇਹ ਤੁਹਾਡੇ ਮਨ ਦੀ ਆ, ਇਹ ਤੁਹਾਨੂੰ ਮਨ ਠੀਕ ਕਰਦਾ ਗਾ। ਆਖਰ ਦੇ ਵਿੱਚ ਮੈਂ ਇਹੀ ਕਹਾਂਗਾ ਕਿ ਆਪਣੇ ਮਨ ਨੂੰ ਹਾਂ ਪੱਖੀ ਰੱਖੋ ਹਮੇਸ਼ਾ, ਕਿਉਂਕਿ ਮੁਸੀਬਤ ਹੋਵੇ, ਦੁੱਖ ਹੋਵੇ ਜਾਂ ਕਿਸੇ ਬਿਮਾਰੀ ਚੋਂ ਕੱਢਣਾ ਹੋਵੇ, ਤਾਂ ਉਹ ਤੁਹਾਨੂੰ ਚੰਗੀ ਡਾਕਟਰ ਦੀ ਸਲਾਹ, ਤੁਹਾਡੇ ਮਨ ਦੀ ਸਕਾਰਾਤਮਕ ਸੋਚ, ਇਹ ਚੀਜ਼ਾਂ ਕੱਢ ਸਕਦੀਆਂ ਨੇ। ਧੰਨਵਾਦ।